ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to my new vlog. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਦਸੰਬਰ ਦਾ ਮਹੀਨਾ ਹੈ, ਤੁਹਾਨੂੰ ਪਤਾ ਹੈ, 20 ਪੋਹ ਤੋਂ ਸ਼ੁਰੂ ਹੋ ਕੇ, ਠੀਕ ਹੈ ਜੀ। ਤੇ ਅੱਜ ਮੈਂ ਬਣਾ ਰਹੀ ਹਾਂ ਜੀ, ਮੇਰੇ ਕੋਲ ਕੋਈ ਸਮਝ ਨਹੀਂ ਲੱਗੀ, ਮੈਂ ਚੱਲ ਅੱਜ ਆਲੂ ਵਾਲੇ ਬਣਾ ਦਿੰਦੀ ਹਾਂ ਰੋਟੀਆਂ। ਆਲੂ ਵਾਲੀ ਰੋਟੀਆਂ ਬਣਾਉਂਗੀ, ਬਟ ਬਿਨਾਂ ਘੀ ਤੋਂ ਬਣਾਉਂਗੀ, ਘੀ ਨਹੀਂ ਮੈਂ ਲਾਉਣਾ ਕਿਉਂਕਿ ਤੁਹਾਨੂੰ ਪਤਾ ਸ਼ਹੀਦੀ ਦਿਹਾੜਾ ਉਹ ਚੱਲ ਰਹੇ ਨੇ। ਤੇ ਮੈਂ ਸਹਿਜ ਲਈ ਪੰਜੀਰੀ ਰਲਾਉਣੀ ਆ, ਹਾਲੇ ਮੈਂ ਉਹ ਵੀ ਨਹੀਂ ਰਲਾ ਰਹੀ ਕਿਉਂਕਿ ਜੀਅ ਨਹੀਂ ਕਰਦਾ ਹੈਗਾ। ਛੋਟੇ ਛੋਟੇ ਬੱਚਿਆਂ ਨੂੰ, ਜਦੋਂ ਮੈਂ ਸਹਿਜ ਨੂੰ ਦੇਖਦੀ ਹਾਂ, ਮੈਨੂੰ ਐਂ ਹੁੰਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੁੱਤਰ 3 ਸਾਲ ਦਾ ਸੀਗਾ ਜਦੋਂ ਟੋਟੇ ਟੋਟੇ ਕਰਕੇ ਉਹਨਾਂ ਦਾ ਕਾਲਜਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਇਆ ਗਿਆ ਤੇ ਗਲ 'ਚ ਪਾਇਆ ਗਿਆ, ਹਾਰ ਬਣਾ ਕੇ ਕਿੰਨਿਆਂ ਦੇ ਗਲ 'ਚ ਪਾਏ ਨੇ, ਮੈਨੂੰ ਉਹਨਾਂ ਦੇ ਚਿਹਰੇ ਯਾਦ ਆ ਜਾਂਦੇ ਨੇ। ਇੱਕ ਰਿਕੁਐਸਟ ਹੋਰ ਮੈਂ ਕਰਨਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਫਤਿਹਗੜ੍ਹ ਸਾਹਿਬ ਗੁਰਦੁਆਰੇ ਮੂਹਰ ਦੀ ਜਿੰਨੇ ਵੀ ਖਿਡੌਣਿਆਂ ਦੀ ਦੁਕਾਨਾਂ, ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਆਪਣਾ ਕੰਮ ਛੱਡਣ, ਦੇਖੋ ਉਹਨਾਂ ਨੂੰ ਇੱਕ ਪਾਸੇ ਜਗ੍ਹਾ ਦੇ ਦਿੱਤੀ ਜਾਵੇ, ਜਦੋਂ ਜੀਅ ਕਰਦਾ ਆਪਾਂ ਆਪਣੀ ਮਰਜ਼ੀ ਨਾਲ ਉਹਨਾਂ ਨੂੰ ਖਿਡੌਣੇ ਦਵਾ ਦਿਆਂਗੇ। ਬਟ ਅਸੀਂ ਆਪਣੇ ਘਰ ਤੋਂ ਬੱਚੇ ਨੂੰ ਲੈ ਕੇ ਜਾਂਦੇ ਹਾਂ ਆਪਣੇ ਇਤਿਹਾਸ ਬਾਰੇ ਦੱਸਣ ਵਾਸਤੇ, ਬਟ ਉੱਥੇ ਜਿਹੜੇ ਖਿਡੌਣੇ ਵਾਲੀ ਦੁਕਾਨਾਂ ਬੱਚਿਆਂ ਦਾ ਧਿਆਨ ਆਪਣੇ ਵੱਲ ਕਰਦੀਆਂ, ਠੀਕ ਹੈ। ਮੈਨੂੰ ਤਾਂ ਜੀ ਦੇਖੋ ਵਧੀਆ ਨਹੀਂ ਲੱਗਿਆ ਬਿਲਕੁਲ ਵੀ, ਠੀਕ ਹੈ। ਇਹ ਪੰਡਾਲ ਜਿਹੜਾ ਇੱਕ ਸਾਈਡ 'ਤੇ ਇਹਨਾਂ ਨੂੰ ਦਿੱਤਾ ਜਾਵੇ ਵੀ ਪਹਿਲਾਂ ਮੱਥਾ ਟੇਕਣ, ਲੰਗਰ ਛਕਣ, ਉਹ ਤੋਂ ਬਾਅਦ ਹੀ ਮੇਲੇ। ਕਈ ਸੰਗਤਾਂ ਦਾ ਮੇਲਾ ਦੱਸਦੀਆਂ, ਆਹ ਮੇਲਾ ਨਹੀਂ ਹੈਗਾ ਜੀ। ਬੱਚੇ ਨੂੰ ਖਿਡੌਣੇ, ਦੇਖੋ ਖਿਡੌਣੇ ਤਾਂ ਆਮ ਬੱਚੇ ਲੈਂਦੇ ਹੀ ਰਹਿੰਦੇ ਆ, ਪਰ ਮੇਰੀ ਰਿਕੁਐਸਟ ਹੈ ਪੰਜਾਬ ਸਰਕਾਰ ਨੂੰ ਵੀ, ਜੇ ਉੱਥੇ ਤਾਈਂ ਇਹ ਵੀਡੀਓ ਜਾਂਦੀ ਹੈ ਤਾਂ ਇਹ ਖਿਡੌਣੇ ਗੁਰਦੁਆਰਾ ਸਾਹਿਬ ਅੱਗੇ, ਖਾਸ ਕਰ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੋਨੇ, ਜੋਤੀ ਸਰੂਪ ਵੱਲ ਸਾਹਿਬ ਵੱਲ ਵੀ ਅਤੇ ਠੰਡੇ ਬੁਰਜ ਤੇ ਉਹਨਾਂ ਦੇ ਅੱਗੇ ਵੀ ਖਿਡੌਣਿਆਂ ਦੀ ਇੱਕ ਵੀ ਦੁਕਾਨ ਨਾ ਹੋਵੇ, ਠੀਕ ਹੈ ਜੀ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ। ਅਤੇ ਆਓ ਚਲੋ ਇਹ ਤੋਂ ਵਧੀਆ ਵੀਡੀਓ ਲੰਬੀ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਸ਼ੁਰੂਆਤ, ਠੀਕ ਹੈ ਜੀ। ਮੈਂ ਦੇਖੋ ਮੇਰੇ ਕੋਲ ਮੈਂ ਨਾ ਸਮਾਨ ਲੈਣ ਗਈ ਸੀਗੀ ਚੁੰਨੀ, ਜਦ ਮੈਂ ਫਤਿਹਗੜ੍ਹ ਆਈ ਸਾਰਾ ਕੁਝ ਲੈ ਲਿਆ, ਹਲਦੀ ਭੁੱਲ ਗਈ ਮੈਂ। ਤੁਹਾਨੂੰ ਪਤਾ ਹਲਦੀ ਬਿਨਾਂ ਫਿਰ ਪਿੰਡ 'ਚ ਮੈਨੂੰ ਇੰਨਾ ਉਹ ਹੈ ਨਹੀਂ, ਘਰ ਵਾਲਾ ਮੇਰਾ ਬਾਹਰ ਹੈ ਜੀ, ਦੁਬਈ 'ਚ ਨੇ, ਅਤੇ ਆਦਮੀ ਬਿਨਾਂ ਲਾਈਫ ਖਰਾਬ ਹੁੰਦੀ ਹੈ। ਜੇ ਕੋਲ ਹੋਵੇ ਬੰਦਾ ਮੰਗਾ ਲਵੇ, ਹੈ ਨਾ, ਕਹਿ ਕੇ ਖੜ੍ਹੇ ਪੈਰ ਲਿਆ ਕੇ ਦੇ ਦਿੰਦਾ। ਬਟ ਕੋਈ ਨਹੀਂ, ਮੈਂ ਅੱਜ ਜਾਣਾ ਸੀਗਾ ਵੈਸੇ, ਇੱਕ ਸਹਿਜ ਦੀ ਅੱਖਾਂ ਨੂੰ ਥੋੜ੍ਹਾ ਜਿਹਾ ਉਹ ਹੋਇਆ ਵਾ, ਉਹਦੇ ਕਰਕੇ ਜਾਣਾ ਸੀਗਾ ਮੈਂ ਇਹਦੀ ਦਵਾਈ ਲੈਣ, ਬਟ ਬਾਰਿਸ਼ ਆ ਗਈ ਸੀਗੀ, ਮੈਂ ਜਾ ਨਹੀਂ ਪਾਈ। ਦੇਖਦੇ ਹਾਂ ਕੱਲ੍ਹ ਨੂੰ ਮੌਸਮ ਠੀਕ ਹੋਇਆ ਤਾਂ ਜਾਵਾਂਗੇ। ਤਾਂ ਵੀਡੀਓ 'ਚ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਤੁਹਾਨੂੰ ਰਿਕੁਐਸਟ ਹੈ, ਠੀਕ ਹੈ ਜੀ। ਤੇ ਚਲੋ ਕਰੀਏ ਸ਼ੁਰੂਆਤ ਆਪਾਂ।
ਆਹ ਦੇਖੋ, ਮੈਂ ਆਲੂ ਬੋਇਲ ਕੀਤੇ ਨੇ, ਇਹਦੇ ਵਿੱਚ ਮੈਸ਼ ਕਰੂੰਗੀ। ਤੁਸੀਂ ਕਿਵੇਂ ਦੇ ਆਲੂ ਵਾਲੇ ਪਰੌਂਠੇ ਖਾਂਦੇ ਹੋ, ਇਹ ਮੈਨੂੰ ਦੱਸਿਓ। ਜਿਵੇਂ ਮੈਂ ਬਣਾਉਂਦੀ ਹਾਂ, ਤੁਸੀਂ ਵੀ ਐਵੇਂ ਬਣਾਉਂਦੇ ਹੋ? ਕਈ ਤਾਂ ਸਿੰਗਲ ਰੋਟੀ ਬਣਾਉਂਦੇ ਆ ਇਹਦੀ, ਬਟ ਮੇਰੇ ਤੇ ਸਿੰਗਲ ਰੋਟੀ ਨਹੀਂ ਬਣਦੀ ਹੈਗੀ, ਨਾ ਮੈਨੂੰ ਵਧੀਆ ਲੱਗਦੀ। ਸੱਚੀ ਗੱਲ ਦੱਸਾਂ, ਸਿੰਗਲ ਰੋਟੀ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦੀ। ਹਾਂ, ਕਚੌਰੀ ਮੈਨੂੰ ਸਿੰਗਲ ਵਧੀਆ ਲੱਗਦੀ ਹੈ। ਕਚੌਰੀ ਜਿਹੜੀ ਹੈ ਬਣਦੀ ਆ, ਮੈਂ ਸਿੰਗਲ ਬਣਾਉਂਦੀ ਹਾਂ। ਆਹ ਦੇਖੋ, ਮਾੜੀ ਮੋਟੀ ਹਲਦੀ ਹੈਗੀ ਸੀਗੀ ਡੱਬੇ ਨੂੰ ਲੱਗੀ ਹੋਈ, ਉਹ ਮੈਂ ਇੱਕਣੇ ਪਾ ਦਿੰਦੀ ਹਾਂ ਹਲਦੀ। ਹਲਦੀ ਨਾ ਕੱਚਾ ਕੱਚਾ ਟੇਸਟ ਆਉਂਦਾ, ਫਿਰ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ, ਰਿੱਝ ਜਾਂਦੀ ਹੈ ਨਾਲ ਨਾਲ, ਨਾਲੇ ਕੀਟਾਣੂ ਕਟੂਣੂ ਜੇ ਮਰ ਜਾਂਦੇ ਆ। ਆਹ ਦੇਖੋ, ਆਹ ਹੈਗਾ ਧਨੀਆ ਵਿੱਚ ਪਾਉਣ ਲਈ, ਆਪਾਂ ਧਨੀਆ ਵਿੱਚ ਪਾਵਾਂਗੇ। ਸਹਿਜ ਦੀ ਮੈਂ ਬਿਨਾਂ ਮਿਰਚਾਂ ਵਾਲੀ ਕੱਢੂੰਗੀ, ਆਪਣੀ ਮੈਂ ਪਾਉਂਗੀ ਮਿਰਚ, ਤਿੰਨ ਮਿਰਚਾਂ ਏ, ਪਤਾ ਨਹੀਂ ਕਰਾਰੀਆਂ ਜਾਂ ਫਿੱਕੀਆਂ। ਇਹਦੇ ਨਾਲ ਕਰ ਲੈਂਦੀ ਹਾਂ ਜੀ ਮੈਸ਼ ਇਹਨੂੰ। ਸਹਿਜ ਪਹਿਲਾਂ ਤਾਂ ਆਲੂ ਬਹੁਤ ਖਾਂਦੀ ਹੁੰਦੀ ਸੀਗੀ, ਹੁਣ ਤਾਂ ਸਹਿਜ ਨੇ ਆਲੂ ਨਾਲ ਉਹ ਕਰ ਲਿਆ ਥੋੜ੍ਹਾ ਜਿਹਾ, ਪਤਾ ਨਹੀਂ ਮੇਰੀ ਨਜ਼ਰ ਲੱਗ ਗਈ ਇਹਨੂੰ। ਕਹਿੰਦੇ ਬੱਚੇ ਨੂੰ ਸਭ ਤੋਂ ਜ਼ਿਆਦਾ ਨਜ਼ਰ ਮਾਂ ਦੀ ਹੀ ਲੱਗਦੀ ਹੈ। ਮੈਂ ਬਿਨਾਂ ਘੀ ਤੋਂ ਹੀ ਬਣਾਉਣੇ ਇਹ, ਘੀ ਨਹੀਂ ਮੈਂ ਲਾਉਣਾ ਹੈਗਾ ਇਹਨਾਂ ਨੂੰ। ਸਹਿਜ ਨੂੰ ਮੈਂ ਉੱਕਣਾ ਦੇਸੀ ਘੀ ਵਿੱਚ ਲਾ ਕੇ ਦੇ ਦੂੰਗੀ, ਪਰ ਪਰੌਂਠੇ ਨਹੀਂ ਦੇਣੇ। ਮੈਂ ਊਂ ਵੀ ਜਿੱਕਣ ਹੁਣ ਤਾਂ ਚਲੋ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਨਾ, ਮੈਂ ਤਾਂ ਆਮ ਵੀ ਨਹੀਂ ਘੀ ਲਾ ਕੇ ਰਾਜੀ ਹੈਗੀ, ਘੀ ਮੈਂ ਘੱਟ ਹੀ ਖਾਂਦੀ ਕਿਉਂਕਿ BP ਹੋ ਜਾਂਦਾ ਉੱਪਰ ਥੱਲੇ। ਕਈ ਤਾਂ ਇਹਦੇ ਵਿੱਚ ਪਿਆਜ਼ ਪਾ ਲੈਂਦੇ ਹੈ, ਕਈ ਪਾ ਲੈਂਦੇ ਆ ਉਹ ਕਿਆ ਕਹਿੰਦੇ ਹੁੰਦੇ ਉਹਨੂੰ, ਕਿਆ ਹੁੰਦੀ ਆ ਉਹ, ਕਈ ਵਿੱਚ ਪਿਆਜ਼ ਪਾਉਂਦੇ ਹੈ। ਸੱਚ ਮੈਂ ਅਦਰਕ ਲੈ ਕੇ, ਮੈਂ ਅਦਰਕ ਭੁੱਲ ਗਈ। ਹਾਂਜੀ, ਆਹ ਲੈ ਲਿਆ ਅਦਰਕ। ਆਹ ਦੇਖੋ, ਇੰਨਾ ਕੁ ਪਾਉਣਾ ਮੈਂ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਸਹਿਜ ਫਿਰ ਖਾਂਦੀ ਨਹੀਂ ਹੈਗੀ। ਸਹਿਜ ਮੇਰੀ ਬਹੁਤ ਨਖਰਿਆਂ ਵਾਲੀ ਕੁੜੀ ਹੈ। ਦੇਖੋ, ਵਿੱਚ ਪਾ ਦਿਆਂਗੇ ਹੁਣ ਅਦਰਕ ਵੀ ਆਪਾਂ ਮੈਸ਼ ਜਿਹਾ ਕਰਕੇ।
ਆਹ ਦੇਖੋ ਮਿਰਚਾਂ, ਆਹ ਜਿਹੜੀ ਮਿਰਚ ਹੈ ਇਹ ਬਹੁਤ ਤੇਜ਼ ਹੈ, ਆਹ ਵਾਲੀ। ਇਹਨਾਂ ਦਾ ਅਚਾਰ ਬਹੁਤ, ਮੈਂ ਅਚਾਰ ਵੀ ਬਣਾਉਂਗੀ। ਮੈਂ ਨਾ ਇੱਕ ਦਿਨ ਮਿੱਠਾ ਅਚਾਰ ਬਣਾਉਂਗੀ ਮਿਰਚਾਂ ਦਾ, ਚਾਣੀ ਬਣਾ ਕੇ ਤੁਹਾਡੇ ਨਾਲ ਮੈਂ ਉਹਦੀ ਰੈਸਪੀ ਸ਼ੇਅਰ ਕਰੂੰਗੀ। ਬਹੁਤ ਬਹੁਤ ਵਧੀਆ ਬਣਦਾ ਹੈ। ਵਿੱਚ ਹੀ ਲਸਣ ਪਾ ਦੇਵੇ ਉਹਦੇ, ਅਦਰਕ ਪਾ ਦੇਵੇ ਵਿੱਚੇ, ਖੱਟਾ ਮਿੱਠਾ ਮਿੱਠਾ ਅਚਾਰ ਬਹੁਤ ਵਧੀਆ ਲੱਗਦਾ। ਮਿਰਚਾਂ ਤਿੱਖੀਆਂ, ਜਿੰਨੀ ਮਿਰਚਾਂ ਉਨੇ ਹੀ ਕਹਿੰਦੇ ਮਿੱਠੇ ਦਾ ਬਹੁਤ ਸੋਹਣਾ ਬੈਲੈਂਸ ਬਣਦਾ, ਬਹੁਤ ਟੇਸਟੀ ਬਣਦਾ ਉਹ। ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਆਟਾ ਮੈਂ ਗੁੰਨ ਲਿਆ ਸੀਗਾ ਪਹਿਲਾਂ ਹੀ। ਆਹ ਹੈਗਾ ਦੇਖੋ ਮਸਾਲਾ ਮੇਰੇ ਕੋਲ, ਠੀਕ ਹੈ, ਨੂਣ, ਆਹ ਜੀਰਾ, ਮਿਰਚ, ਆਹ ਮੀਟ ਮਸਾਲਾ ਹੈ। ਮੈਂ ਮੀਟ ਨਹੀਂ ਬਣਾਉਂਦੀ, ਬਟ ਮੈਂ ਮੀਟ ਮਸਾਲਾ ਵੀ ਜ਼ਰੂਰ ਯੂਜ਼ ਕਰਦੀ ਹਾਂ। ਇਹਦੇ ਨਾਲ ਨਾ ਕਲਰ ਬਹੁਤ ਵਧੀਆ ਆਉਂਦਾ। ਆਹ ਹੈਗਾ ਗਰਮ ਮਸਾਲਾ। ਆਹ ਮੈਨੂੰ ਬਹੁਤ ਭੈੜਾ ਲੱਗਦਾ, ਮੈਨੂੰ ਬਿਲਕੁਲ ਪਸੰਦ ਨਹੀਂ। ਪਤਾ ਨਹੀਂ ਮੈਂ ਕਾਹਤੇ ਲਿਆਈ ਇਹਨੂੰ, ਮੈਨੂੰ ਇਹ ਬਿਲਕੁਲ ਹੀ ਪਸੰਦ ਨਹੀਂ ਹੈਗਾ। ਮੈਂ ਤਾਂ ਨਹੀਂ ਇਹਨੂੰ ਖਾ ਸਕਦੀ, ਮੈਨੂੰ ਤਾਂ ਇਹਦੀ ਸਮੈਲ ਇੰਨੀ ਭੈੜੀ ਲੱਗਦੀ ਹੈ। ਇੱਕ ਹੁੰਦਾ ਤੰਦੂਰੀ ਮਸਾਲਾ, ਉਹ ਵੀ ਬਹੁਤ ਵਧੀਆ ਬਣਦੀ ਉਹਦੇ ਨਾਲ ਦਾਲ ਸਬਜ਼ੀ। ਤੰਦੂਰੀ ਮਸਾਲਾ ਕਹਿ ਕੇ ਲੈ ਲਵੇ ਉਹਨੂੰ। ਸਹਿਜ ਉੱਠ ਗਈ ਮੇਰੀ, ਜਾਊਂਗੀ ਸਹਿਜ ਕੋਲ ਹੁਣ। ਦੇਖੋ, ਉਹਦੇ ਲਈ ਮੈਂ ਬਿਨਾਂ ਮਿਰਚਾਂ ਵਾਲਾ ਕੱਢ ਦੇਣਾ ਆਹ ਮਸਾਲਾ ਜਿਹੜਾ ਹੈਗਾ, ਲੂਣ ਮਿਰਚ ਪਾ ਕੇ। ਦੇਖੋ ਨੂਣ ਜਿੰਨਾ ਤੇਜ਼ ਹੁੰਦਾ, ਉਨੀ ਵਧੀਆ ਬਣਦੀਆਂ ਰੋਟੀਆਂ। ਆਹ ਥੋੜ੍ਹਾ ਜਿਹਾ ਪਾ ਲੈਂਦੀ ਹਾਂ। ਇਹਦੇ ਵਿੱਚ ਨਾ ਹੀਂਗ ਵਗੈਰਾ ਸਾਰਾ ਕੁਛ, ਮੈਨੂੰ ਹੀਂਗ ਵਧੀਆ ਨਹੀਂ ਲੱਗਦੀ। ਸੱਚ, ਹੀਂਗ ਦੀ ਉਹ ਗੱਲ ਕਰਦੀ ਸੀਗੀ ਮੈਂ ਤੁਹਾਡੇ ਨਾਲ, ਹੀਂਗ ਮੈਨੂੰ ਵਧੀਆ ਨਹੀਂ ਲੱਗਦੀ। ਸਿੰਪਲ ਜਿਹਾ ਬਣਾ ਕੇ ਸਹਿਜ ਦਾ ਕੱਢ ਦਿੰਦੀ ਇੱਕ ਵਾਰੀ, ਫਿਰ ਮੈਂ ਇਹਦੇ ਵਿੱਚ ਪਾਊਂ ਮਿਰਚਾਂ ਆਪਣੀਆਂ। ਇਹਨੂੰ ਹੱਥ ਨਾਲ ਹੀ ਮੈਸ਼ ਕਰਨਾ ਪੈਂਦਾ ਹੈ। ਮੈਂ ਐਵੇਂ ਹੀ ਬਣਾਉਂਦੀ ਸਿੰਪਲ ਜਿਹੀ, ਮੈਨੂੰ ਆਹੀ ਵਧੀਆ ਲੱਗਦਾ ਸਟਫਿੰਗ। ਕਈ ਤਾਂ ਵਿੱਚ ਪਿਆਜ਼ ਪਾ ਲੈਂਦੇ ਹੈ, ਹੋਰ ਵੀ ਅਗੜਮ ਸਗੜਮ ਬਹੁਤ ਕੁਛ ਪਾ ਲੈਂਦੇ, ਮੈਨੂੰ ਉਹ ਵਧੀਆ ਨਹੀਂ ਲੱਗਦਾ ਹੈਗਾ। ਸੋਰੀ, ਮੇਰਾ ਨਾ ਖੱਬਾ ਹੱਥ ਲੱਗ ਗਿਆ ਇਹਨੂੰ, ਸੱਜੇ ਹੱਥ ਤਾਂ ਸੱਜਾ ਹੀ ਹੁੰਦਾ, ਮੇਰੇ 'ਤੇ ਖੱਬਾ ਹੱਥ ਪੈ ਗਿਆ, ਮੇਰੇ 'ਤੇ ਮੈਸ਼ ਨਹੀਂ ਹੋ ਰਿਹਾ। ਤੁਹਾਨੂੰ ਆਵਾਜ਼ ਘੱਟ ਆਉਂਦੀ ਹੋਊਗੀ ਹੈ ਨਾ, ਕਿਉਂਕਿ ਮੇਰੇ ਕੋਲ ਮਾਈਕ ਨਹੀਂ ਹੈਗਾ ਹਾਲੇ। ਕੋਈ ਨਾ, ਮਹਾਰਾਜ ਕਿਰਪਾ ਕਰੇ, YouTube ਦੀ ਕਮਾਈ ਨਾਲ ਹੀ ਲਊਂ ਮੈਂ ਮਾਈਕ ਵੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸਪੋਰਟ ਕਰਿਆ ਕਰੋ ਪਲੀਜ਼, ਤੁਹਾਨੂੰ ਰਿਕੁਐਸਟ ਹੈ ਚੈਨਲ ਨੂੰ। ਆਹ ਕੱਟ ਦਿੰਦੀ ਸਹਿਜ ਦਾ, ਇੰਨਾ ਕੁ ਸਿੰਪਲ ਜਿਹਾ ਕਰਦੀ ਇਹਦੇ ਲਈ। ਹੁਣ ਖਾਂਦੀ ਬਹੁਤ ਨਖਰੇ ਨਾਲ ਚੀਜ਼ ਮੇਰੀ ਕੁੜੀ।
ਥੋੜ੍ਹਾ ਜਿਹਾ ਹੋਰ ਸਵੇਰ ਵਾਸਤੇ ਵੀ ਕੱਢ ਦਿੰਦੀ ਹਾਂ। ਹੁਣ ਪਾਉਂਗੀ ਮਿਰਚ ਮੈਂ ਇਹਦੇ ਵਿੱਚ। ਆਹ ਦੇਖੋ, ਬਸ ਇੰਨੀ ਕੁ ਹੀ ਪਾਉਣੀ ਹੈ, ਕਿਉਂਕਿ ਦੂਈ ਮਿਰਚ ਵੀ ਪਾਉਣੀ ਆਪਾਂ ਨੇ। ਜਿੰਨਾ ਇਹ ਤਿੱਖਾ ਹੁੰਦਾ ਵਧੀਆ ਲੱਗਦਾ ਉਨਾ ਹੀ ਪਰੌਂਠੇ। ਤੁਸੀਂ ਇਸ ਚੀਜ਼ ਦੇ ਕਾਹਦੇ ਨਾਲ ਖਾਣਾ ਪਸੰਦ ਕਰਦੇ ਹੋ, ਇਹ ਵੀ ਦੱਸਿਓ ਮੈਨੂੰ ਜ਼ਰੂਰ। ਇਹ ਨਾ ਮਿਰਚਾਂ ਆਹ ਵਾਲੀ ਮੈਂ ਕੈਂਸਲ ਕਰ ਦਿੰਦੀ, ਇਹ ਨਹੀਂ ਪਾਉਣੀ ਮੈਂ, ਆਹ ਵਾਲੀ ਪਾਉਂਗੀ। ਇੱਕ ਜਾਂ ਦੋ ਐਕਣੇ ਪਾ ਦੇਣੀ ਮੈਂ ਸਭ 'ਤੇ, ਬਾਅਦ 'ਚ ਭੰਨੂਗੀ ਇਹਨਾਂ ਨੂੰ। ਪਾਈ ਦਿੰਦੀ ਹਾਂ ਵੀ ਘੱਟ ਨਾ ਰਹੇ ਮਿਰਚ, ਵੱਧ ਬੇਸ਼ੱਕ ਜਾਵੇ। ਮੈਂ ਇੱਕਣੇ ਤੋੜ ਕੇ ਤਾਂ ਸਿੱਟਤੀ ਕਿਉਂਕਿ ਇਹ ਨਾ ਜਦੋਂ ਸੇਕ 'ਚ ਨਰਮ ਬਾਅਦ 'ਚ ਵਧੀਆ ਲੱਗਦੀ ਹੈ, ਇੰਨੀ ਕੁ ਮੂੰਹ 'ਚ ਆਵੇ, ਇੰਨੀ ਕੁ ਇੱਕ ਵਾਰੀ ਮੂੰਹ 'ਚ ਆਈ ਬਥੇਰੀ ਹੈ ਮਿਰਚ, ਸਾਰੀ ਰੋਟੀ ਖਾ ਹੋ ਜਾਂਦੀ ਹੈ ਫਿਰ। ਆਹ ਹੋ ਗਿਆ ਜੀ ਮਸਾਲਾ ਤਿਆਰ ਆਪਣਾ, ਠੀਕ ਹੈ। ਮੈਂ ਮਿਲਦੀ ਤੁਹਾਨੂੰ ਗੈਸ ਦੇ ਉੱਤੇ, ਹੁਣ ਕੰਮ ਸਵਾਰ ਕੇ ਆਪਣਾ ਆਪਾਂ ਬਣਾਵਾਂਗੇ ਫਿਰ। ਮੈਂ ਤੇ ਸਹਿਜ ਹੀ ਹਾਂ, ਕਿਹੜਾ ਜ਼ਿਆਦਾ ਹੈ ਅਸੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਰਿਕੁਐਸਟ ਹੈ ਤੁਹਾਨੂੰ, ਮੈਂ ਰਿਕੁਐਸਟ ਕਰਦੀ ਹਾਂ ਪਲੀਜ਼। ਬਹੁਤ ਮਿਹਨਤ ਲੱਗਦੀ ਵੀਡੀਓ ਬਣਾਉਣ 'ਚ। ਅਤੇ ਜਿਹੜਾ ਮਿੱਠਾ ਅਚਾਰ ਮੈਂ ਤੁਹਾਨੂੰ ਦੱਸਿਆ, ਉਹਦੀ ਰੈਸਪੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਬਣਾਉਂਗੀ। ਮਿਰਚਾਂ ਵਾਧੂ ਲੱਗੀਆਂ ਹੋਈਆਂ, ਤੋੜੂੰਗੀ ਇੱਕ ਦਿਨ ਉਹਨਾਂ ਨੂੰ, ਫਿਰ ਬਣਾਉਂਗੀ ਖੱਟਾ ਮਿੱਠਾ ਅਚਾਰ। ਇਮਲੀ ਪੈਂਦੀ ਉਹਦੇ ਵਿੱਚ, ਗੁੜ ਵੀ ਪੈਂਦਾ। ਕਈ ਤਾਂ ਸਿਰਕਾ ਪਾ ਦਿੰਦੇ ਆਪਾਂ, ਸਿਰਕਾ ਨਹੀਂ ਪਾਵਾਂਗੇ ਉਹਦੇ ਵਿੱਚ, ਠੀਕ ਹੈ। ਸਿਰਕੇ ਦੀ ਥਾਂ ਮੈਂ ਤੁਹਾਨੂੰ ਦੱਸੂੰਗੀ ਉਹਦੇ ਵਿੱਚ ਕਿਆ ਪਾਉਣਾ ਆਪਾਂ ਨੇ। ਤਵਾ ਆਪਣਾ ਰੈਡੀ ਹੈ, ਗੈਸ ਔਨ ਹੈ। ਆਹ ਸਹਿਜ ਦਾ ਮਸਾਲਾ ਹੈ, ਆਹ ਜਿਹੜਾ ਮੈਂ ਖਾਣਾ ਹੈ। ਆਟਾ ਆਪਣਾ ਤਿਆਰ ਹੈ, ਆਹ ਦੇਖੋ ਪੇੜੇ ਤਿਆਰ ਨੇ ਆਪਣੇ। ਤੇ ਬਣਾਉਣੀ ਹੈ ਜੀ ਰੋਟੀ ਹੁਣ। ਤੁਸੀਂ ਵਲੌਗ 'ਚ ਬਣੇ ਰਹਿਓ, ਠੀਕ ਹੈ ਜੀ। ਨਾਲੇ ਪ੍ਰੂਫ ਲੈ ਲਿਓ, ਕਿਤੇ ਐ ਨਾ ਸੋਚੋ ਵੀ ਗੱਲਾਂ ਵਿੱਚ ਕਹਿ ਤਾ ਘੀ ਨਹੀਂ ਲਾਉਣਾ ਔਰ ਘੀ ਲਾ ਕੇ ਖਾਧੇ ਆ। ਨਹੀਂ ਨਹੀਂ, ਮੈਂ ਘੀ ਨਾ ਆਮ ਵੀ ਨਹੀਂ ਲਾਉਂਦੀ ਹੈਗੀ ਮੈਂ। ਹੁਣ ਤਾਂ ਚਲੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਘੀ ਊਂ ਵੀ ਨਹੀਂ ਲਾਉਂਦੀ ਹੈਗੀ। ਚਲੋ ਬਣਾਈਏ ਹੁਣ ਆਪਾਂ। ਮੇਰੇ ਤੋਂ ਨਾ ਡਬਲ ਨਹੀਂ ਬਣਦੇ ਬਿਲਕੁਲ ਵੀ, ਮੈਂ ਸਿੰਗਲ ਹੀ ਬਣਾਉਂਦੀ ਹਾਂ, ਤਾਂ ਹੀ ਕਰਕੇ ਮੇਰੇ ਤੋਂ ਬਿਲਕੁਲ ਨਹੀਂ ਬਣਦੇ ਹੈਗੇ।
ਆਹ ਦੇਖੋ, ਤਿਆਰ ਹੈ ਆਪਣਾ, ਉੱਧਰ ਤਵਾ ਤਿਆਰ ਹੈ। ਮੈਨੂੰ ਡਬਲ ਹੀ ਵਧੀਆ ਲੱਗਦੇ ਆ ਆਲੂਆਂ ਦੇ ਪਰੌਂਠੇ ਹੁੰਦੇ ਜਿਹੜੇ, ਮੈਂ ਸਿੰਗਲ ਮੇਰੇ ਤੇ ਬਣਦੇ ਵੀ ਨਹੀਂ, ਸੱਚੀ ਗੱਲ ਦੱਸਾਂ। ਆਲੂ ਨਾ ਬਾਹਰ ਆ ਜਾਂਦੀ ਸਟਫਿੰਗ, ਉਹ ਮੈਨੂੰ ਵਧੀਆ ਨਹੀਂ ਲੱਗਦੀ। ਕੋਸ਼ਿਸ਼ ਤਾਂ ਮੈਂ ਬਹੁਤ ਕਰਦੀ ਵੀ ਬਣਾਵਾਂ, ਸਿੰਗਲ ਪਰੌਂਠਾ ਬਣਾਵਾਂ, ਪਰ ਮੇਰੇ ਤੇ ਬਣਦਾ ਨਹੀਂ ਉਹ। ਕੁਛ ਉਹਦੇ ਲਈ ਕਿੰਨਾ ਹੈਵੀ ਆਪਾਂ ਨੂੰ ਪੇੜਾ ਲੈਣਾ ਪੈਂਦਾ, ਕਿੰਨਾ ਹੈਵੀ ਹੋ ਜਾਂਦਾ ਉਹ। ਮੇਰੀਆਂ ਭੈਣਾਂ ਬਣਾ ਲੈਂਦੀਆਂ ਅੱਛਾ, ਮੇਰੇ ਤੇ ਨਹੀਂ ਬਣਦਾ ਬਦਤਮੀਜੀ ਤੇ। ਮੱਕੀ ਦੀ ਰੋਟੀ ਬਣਾ ਲੈਂਦੀ ਹਾਂ ਮੈਂ, ਬਾਜਰੇ ਦੀ ਰੋਟੀ ਬਣਾ ਲੈਂਦੀ ਹਾਂ ਬਸ। ਹਾਂ, ਮੇਰੇ ਤੇ ਡਬਲ ਰੋਟੀ ਨਹੀਂ ਬਣਦੀ। ਜਿਹੜੇ ਆਲੂ ਸਿੰਗਲ ਰੋਟੀ ਹੁੰਦੀ ਜਿਹੜੀ ਪਾ ਦਿੰਦੇ ਆਪਾਂ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬੱਚੇ ਲਈ ਹੀ ਬਣਾਉਂਗੀ, ਸਹਿਜ ਲਈ। ਪਾਵਾਂਗੇ ਆਪਾਂ ਸਟਫਿੰਗ ਵਿੱਚ। ਆ ਦੇਖੋ, ਇਸ ਨੂੰ ਸਵਾਦਿਸ਼ਟ ਬਣਾਉਣ ਦੇ ਲਈ ਮੈਂ ਨਾ ਇਹਦੇ ਵਿੱਚ ਹੀ ਘੀ ਰੱਖ ਦੇਣਾ। ਮੈਂ ਨਾ ਵਿੱਚ ਰੱਖ ਦਿੰਦੀ ਹੁੰਦੀ ਹਾਂ ਘੀ, ਵਧੀਆ ਲੱਗਦਾ। ਸਹਿਜ ਨੂੰ ਤਾਂ ਮੈਂ ਸੁੱਕਾ ਦੇ ਨਹੀਂ ਸਕਦੀ ਹੈ ਨਾ, ਉਹ ਤਾਂ ਬੱਚੀ ਹੈ ਛੋਟੀ ਜਿਹੀ, ਉਹਨੇ ਖਾਣਾ ਨਹੀਂ। ਮੈਂ ਤਾਂ ਆਮ ਵੀ ਜਿੱਕਣ ਪਰੌਂਠੇ ਬਣਾਉਂਦੀ ਹਾਂ ਤਾਂ ਵੀ ਜੇਕਰ ਮੈਂ ਆਹ ਲਸਣ ਪਾਇਆ ਵਾ ਵੀ ਕੱਚਾ ਵਿੱਚ ਮੈਂ ਘੀ ਲਾ ਦਿੰਦੀ ਹੁੰਦੀ ਹਾਂ। ਇੱਕ ਹੀ ਬਣਾਉਂਗੀ ਸਹਿਜ ਲਈ, ਇੱਕ ਹੀ ਖਾ ਲਿਓ, ਉਹੀ ਬਹੁਤ ਆ, ਉਹ ਕਾਫੀ ਹੈ। ਮੈਂ ਲੈ ਕੇ ਆਉਂਦੀ ਉਹਦੇ ਲਈ। ਆਹ ਦੇਖੋ, ਮੈਂ ਘਰ ਦਾ ਹੀ ਬਣਾਇਆ ਹੋਇਆ ਘੀ, ਆਪ ਬਣਾਇਆ ਹੋਇਆ ਮੈਂ ਘਰਾਂ ਮਲਾਈ ਇਕੱਠੀ ਕਰਕੇ ਨਾ ਬਣਾਇਆ ਹੋਇਆ। ਇਹਦੇ ਮੈਂ ਪੰਜੀਰੀ ਬਣਾਉਣੀ ਹੈ ਸਹਿਜ ਦੀ, ਬਣਾਉਂਗੀ। ਹੋਰ ਵੀ ਮਲਾਈ ਮੇਰੇ ਕੋਲ ਇਕੱਠੀ ਹੋਈ ਵੀ ਹੈ। ਪਹਿਲਾਂ ਮੈਂ ਸੋਚਦੀ ਸੀਗੀ ਮੈਂ ਗਜਰੇਲਾ ਬਣਾਉਣਾ, ਮੈਂ ਵਿੱਚ ਉਹਦੇ ਆਟਾ ਪਾਉਣਾ, ਦੇਖਿਓ। ਆ ਮੈਂ ਸ਼ਾਇਦ ਬਣਾ ਦਿੰਦੀ ਹਾਂ, ਇੰਨਾ ਕੁ ਪਾ ਦਿੰਦੀ ਹਾਂ ਵਿੱਚ। ਉੱਪਰ ਮੈਂ ਲਾਉਣਾ ਨਹੀਂ, ਉੱਪਰ ਨਹੀਂ ਲਾਉਣਾ ਹੈਗਾ ਕਿ। ਉੱਪਰ ਮੈਂ ਲਾਉਣਾ। ਖੁਸ਼ਬੂ ਬਹੁਤ ਸੋਹਣੀ ਹੈ ਘਰ ਦੇ ਬਣੇ ਹੋਏ ਘੀ ਦੀ, ਤਾਂ ਰੀਸ ਹੀ ਅੱਡ ਆ। ਹਾਂ, ਮੀਂਹ ਪੈ ਜੂ ਤਾਂ ਆ ਜਾ। ਮੈਂ ਤਾਂ ਐਵੇਂ ਹੀ ਬਣਾਈ ਜਾਂਦੀ ਹਾਂ, ਮੈਂ ਚਾਹ ਕੇ ਵੀ ਨਾ ਉਹ ਨਹੀਂ ਕਰ ਸਕਦੀ। ਥੋੜ੍ਹਾ ਜਿਹਾ ਪ੍ਰੈਸ਼ ਕਰਦੇ ਹਾਂ। ਕਈ ਕਹਿੰਦੇ ਸਾਡੇ ਖੁੱਲ੍ਹ ਜਾਂਦੇ ਆ ਪਰੌਂਠੇ, ਖੁੱਲ੍ਹਦੇ ਨਹੀਂ ਬਿਲਕੁਲ, ਮੇਰੇ ਬਿਲਕੁਲ ਵੀ ਨਹੀਂ ਖੁੱਲ੍ਹਦੇ ਹੈਗੇ। ਦੇਖੋ, ਪਰੌਂਠੇ ਖਾਈਂ, ਠੀਕ ਹੈ? ਆ ਦੇਖੋ ਜੀ, ਤਿਆਰ ਹੈ ਆਪਣਾ। ਪਾ ਦਿੰਨੇ ਇਹਨੂੰ ਤਵੇ ਤੇ। ਆ ਦੇਖੋ, ਤਵੇ ਤੇ ਪਾਤਾ ਆ। ਗੈਸ ਦੀ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ, ਕਿਉਂਕਿ ਮਿੱਠੀ ਮਿੱਠੀ ਅੱਗ 'ਚ ਇਹ ਜਿਹੜਾ ਅੰਦਰ ਦਾ ਸਟਫਿੰਗ ਹੈ ਹੋਊਗਾ, ਕਿਉਂਕਿ ਜੇ ਤੇ ਗਰਮ ਕਰ ਦੋ ਇੱਕਦਮ, ਬਾਹਰ ਆਟੇ ਨੇ ਜਲ ਜਾਣਾ ਹੈ, ਬਾਹਰ ਵਿੱਚ ਕੱਚਾ ਜਿਹਾ ਰਹਿ ਜਾਣਾ, ਟੇਸਟ ਨਹੀਂ ਆਉਣਾ ਹੈਗਾ। ਚੁੱਲ੍ਹੇ ਵਾਲਾ ਟੇਸਟ ਲੈਣਾ ਤਾਂ ਮਿੱਠੀ ਮਿੱਠੀ ਅੱਗ 'ਚ ਹੀ ਬਣਾਉਣਾ ਚਾਹੀਦੇ ਆ, ਠੀਕ ਹੈ। ਚਲੋ, ਨੈਕਸਟ ਸਟਫਿੰਗ ਦੀ ਤਿਆਰੀ ਕਰ ਲੈਣੀ ਆ, ਭਰ ਲੈਣੀ ਰੋਟੀ ਦੀ। ਮੈਂ ਐਵੇਂ ਬਣਾਉਣੀ, ਤੁਸੀਂ ਕਿਵੇਂ ਬਣਾਉਣੀ ਮੈਨੂੰ ਕਮੈਂਟ 'ਚ ਦੱਸ ਦਿਓ, ਠੀਕ ਹੈ। ਸਹਿਜ ਦੀ ਤਾਂ ਕਰਤੀ ਆ, ਸਵੇਰੇ ਪਾ ਦੂੰਗੀ ਇਹਦੀ ਉਹਦੇ ਵਿੱਚ, ਰੋਟੀ 'ਚ। ਨੈਕਸਟ ਰੋਟੀ ਦੀ ਤਿਆਰੀ ਕਰ ਲੈਂਦੀ ਹਾਂ। ਦੋ ਹੀ ਬਣਾਉਂਗੀ ਮੈਂ ਵੀ, ਜ਼ਿਆਦਾ ਨਹੀਂ ਬਣਾਉਣੇ ਹੈਗੇ। ਮੈਂ ਦਿਨ 'ਚ ਰੋਟੀ ਘੱਟ ਖਾਂਦੀ ਹਾਂ, ਮੈਂ ਰਾਤ ਨੂੰ ਖਾਂਦੀ ਹੁੰਦੀ ਰੋਟੀ। ਦਿਨ 'ਚ ਮੈਂ ਸਵੇਰੇ ਟਾਈਮ ਖਾ ਲੈਣੀ ਸਹਿਜ ਨਾਲ। ਅੱਜ ਤਾਂ ਸਹਿਜ ਨੇ ਖਾਧੀ ਨਹੀਂ। ਗਲਤ ਟਾਈਮ 'ਤੇ ਗਲਤ ਚੀਜ਼ਾਂ ਖਾ ਲੈਂਦੀ ਹੈ ਇਹ, ਬ੍ਰੈਡ ਬਰੂਡ ਖਾ ਲੈਂਦੀ। ਮੈਂ ਇਹਨੂੰ ਘੱਟ ਦਿੰਦੀ ਹਾਂ ਵੈਸੇ ਤਾਂ, ਬਟ ਨਿਆਣਾ ਨਾ ਛੋਟਾ ਜਿਹਾ ਮੂੰਹ ਕਰਕੇ ਮੰਗ ਲੈਂਦਾ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਇਹ ਵੀ ਦੱਸਿਆ ਕਰੋ ਕਮੈਂਟ ਕਰਕੇ ਪਲੀਜ਼। ਤੁਹਾਨੂੰ ਰਿਕੁਐਸਟ ਹੈ ਜੀ, ਤੁਹਾਡੇ ਪਿਆਰ ਸਤਿਕਾਰ ਤੋਂ ਹੀ ਮੈਂ ਕਾਮਯਾਬੀ ਮਿਲਣੀ ਹੈ ਜੀ ਮੈਨੂੰ, ਜਿਹੜੀ ਮੈਂ ਚਾਹੁੰਦੀ ਹਾਂ। ਵਾਹਿਗੁਰੂ ਸਭ ਨੂੰ ਤਰੱਕੀ ਦੇਵੇ। ਆ ਦੇਖੋ ਜੀ, ਇਹ 'ਚ ਪਾ ਲਵਾਂਗੇ ਆਪਾਂ, ਪਾ ਲੈਂਦੇ ਹਾਂ। ਦੇਖੋ, ਆਹ ਵਾਲੀ ਮਿਰਚਾਂ ਵਾਲੀ ਹੈ ਜਿਹੜੀ। ਤੁਸੀਂ ਬਣਾ ਕੇ ਦੇਖਿਓ ਐਵੇਂ, ਬਹੁਤ ਵਧੀਆ ਬਣਦੀ ਹੈ। ਸਟਫਿੰਗ ਮੈਂ ਜ਼ਿਆਦਾ ਹੀ ਭਰਦੀ ਹੁੰਦੀ ਹਾਂ ਹਮੇਸ਼ਾ 'ਚ, ਕਿ ਜਿੰਨੀ ਸਟਫਿੰਗ ਹੁੰਦੀ ਹੈ, ਵਧੀਆ ਲੱਗਦਾ ਇਹ।
ਹਲਕੇ ਜਿਹੇ ਹੱਥਾਂ ਨਾਲ ਫੇਰ ਆ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਧਰ, ਤੁਹਾਨੂੰ ਲੱਗੇ ਨਾ ਭਈ ਕਿਤੇ ਐਵੇਂ ਗੱਪ ਮਾਰਦੀ ਹੈ, ਘੀ ਲਾਉਂਦੀ ਹੈ। ਦੇਖੋ, ਮੈਂ ਘੀ ਨਹੀਂ ਲਾਇਆ ਹੈਗਾ। ਘੀ ਜਿਹੜਾ ਹੈਗਾ ਇਹਦੇ ਵਿੱਚ ਹੈ, ਆ ਵਿੱਚ ਦੇਖ ਸਕਦੇ ਤੁਸੀਂ, ਵਿੱਚ ਘੀ ਪਾਇਆ ਹੋਇਆ ਇਹਦੇ ਮੈਂ। ਐਵੇਂ ਬਹੁਤ ਵਧੀਆ ਬਣਦਾ, ਤੁਸੀਂ ਵੀ ਦੇਖਿਓ ਕਦੇ, ਠੀਕ ਹੈ। ਘੀ ਨੂੰ ਉੱਪਰ ਲਾਉਣ ਦੀ ਬਜਾਏ ਵਿੱਚ ਪਾਓ। ਮੈਂ ਤਾਂ ਨਾ ਪਹਿਲਾਂ ਪਤਾ ਕਿਆ ਕਰਦੀ ਹੁੰਦੀ ਸੀ ਕਿ ਇੱਕ ਪਾਸੇ ਘੀ ਲਾ ਦਿੰਦੀ ਤੀ, ਦੂਏ ਪਾਸੇ ਮੈਂ ਘੀ ਨਹੀਂ ਲਾਉਂਦੀ, ਕਿਉਂਕਿ ਇੱਕ ਤਾਂ ਹੱਥ ਲਿਬੜਦੇ ਆ ਰੋਟੀ ਖਾਂਦੇ ਹੋਏ, ਹੈ ਨਾ, ਉਹ ਵਧੀਆ ਨਹੀਂ ਲੱਗਦਾ ਮੈਨੂੰ। ਜੇ ਲੋੜ ਪੈਂਦੀ ਵੀ ਹੈ, ਮਤਲਬ ਜੇ ਸ਼ਾਇਦ ਪਾਪਾ ਜਿਵੇਂ ਮੰਗਦਾ, ਫਿਰ ਮੈਂ ਇੱਕ ਪਾਸੇ ਘੀ ਲਾਉਂਦੀ ਹੁੰਦੀ ਹਾਂ। ਨੈਕਸਟ ਵੀ ਆਪਾਂ ਪਾਤਾ, ਤਵੇ 'ਤੇ ਪਾਤਾ ਆਪਾਂ ਨੇ ਦੂਆ ਵੀ, ਠੀਕ ਹੈ ਜੀ। ਇੱਕ ਹੋਰ ਸਟਫਿੰਗ ਆਲੂ ਦੀ ਤਿਆਰ ਕਰ ਲੈਂਦੀ ਹਾਂ ਰੋਟੀ। ਹਾਂਜੀ, ਦੇਖ ਸਕਦੇ ਤੁਸੀਂ, ਦੂਏ ਵੀ ਸਟਫਿੰਗ ਆਪਣੀ ਤਿਆਰ ਹੈ। ਦੂਏ ਆਲੂ ਪਰੌਂਠੇ 'ਚ ਵੀ ਮੈਂ, ਪਰੌਂਠਾ ਕਹਿ ਹੋ ਜਾਂਦਾ, ਸੋਰੀ, ਬਾਰ ਬਾਰ, ਦੂਈ ਰੋਟੀ 'ਚ ਵੀ ਸਟਫਿੰਗ ਭਰ ਰਹੀ ਹਾਂ। ਸਮੋਸੇ ਵਰਗੀ ਲੱਗਦੀ ਨਾ ਦੇਖਣ 'ਚ ਵੀ, ਸਮੋਸਾ ਹੁੰਦਾ ਜਿਵੇਂ। ਜਿਹੜਾ ਮੈਂ ਤੁਹਾਨੂੰ ਅਚਾਰ ਦੱਸਿਆ, ਉਸ ਅਚਾਰ ਨਾਲ ਖਾ ਕੇ ਦੇਖਿਓ ਇਹਨੂੰ, ਬਹੁਤ ਵਧੀਆ ਬਣਦੀ ਹੈ, ਬਹੁਤ ਵਧੀਆ ਲੱਗਦਾ। ਸਾਰੀ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਦਿਨ ਕਾਲ ਰਾਖੀ ਮੇਰੀ। ਸੇਵੀਐ ਅਹਨਿਸ ਸਹਿਜ ਸੁਭਾਈ, ਦਰਸ਼ਨ ਪਰਸੈ ਗੁਰੂ ਕੈ, ਮਰਨ ਦੁੱਖ ਜਾਏ। ਹੋ ਸਿਫਤ ਕਸੰਭ ਦੇ ਨੂਰ ਅਰਸ਼ੋਂ ਪੁਰਸ਼ੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਹੋਵਾ ਸਿਫਤ ਕਸੰਭ। ਆ ਕਰਤਾ ਜੀ ਬੰਦ, ਠੀਕ ਹੈ। ਆਹ ਥੋੜ੍ਹਾ ਜਿਹਾ ਆਲੂ ਆ ਗਿਆ, ਬਾਹਰ ਨੂੰ ਝਾਕ ਰਿਹਾ ਹੈ। ਇਹਦੇ ਉੱਤੇ ਵੇਲਣਾ ਨਹੀਂ ਫਿਰਿਆ, ਤਾਂ ਝਾਕਦਾ ਹੈ। ਫਿਰ ਢੱਕ ਦੇਵਾਂਗੇ। ਕੁੱਟ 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 ਕੇ ਬੈਠ ਬੈਠ ਥੱਲੇ।
ਕਰਾਉਣੀ ਤੁਹਾਨੂੰ ਦਰਸ਼ਨ ਰੋਟੀ ਦੇ। ਆਹ ਦੇਖੋ, ਮੈਂ ਘੀ ਨਹੀਂ ਲਾਇਆ, ਨਾ ਮੈਂ ਲਾਉਣਾ। ਦੇਖੋ, ਸਹਿਜ ਦੀ ਰੋਟੀ ਹੈ ਇਹ, ਇਹ ਮੇਰੀ ਹੈ। ਸਾਰੀ ਨਾਲੇ ਖਾਣੀ ਪੈਣੀ ਹੈ ਸਾਨੂੰ ਅੱਜ। ਓਹੋ। ਪੱਟ ਗਿਆ ਥੋੜ੍ਹਾ ਜਿਹਾ ਇਹ, ਕੋਈ ਨਾ, ਥੋੜ੍ਹਾ ਜਿਹਾ ਹੋ ਗਿਆ। ਹਾਂਜੀ, ਤੁਸੀਂ ਵੇਖ ਸਕਦੇ ਹੋ ਰੋਟੀ ਤਿਆਰ ਹੈ ਆਪਣੀ। ਸਟਫਿੰਗ ਤੁਹਾਨੂੰ ਦਿਖਾ ਦਿੰਦੀ ਹਾਂ ਅੰਦਰਲੀ, ਇੱਕ ਵਾਰੀ ਖੋਲ੍ਹ ਕੇ ਦਿਖਾ ਦਿੰਦੀ ਤੁਹਾਨੂੰ ਪਰੌਂਠਾ। ਆ ਦੇਖੋ, ਖੋਲ੍ਹੇ ਤੇ ਵੀ ਨਹੀਂ ਖੁੱਲ੍ਹ ਰਿਹਾ ਹੈ। ਕਈ ਕਹਿੰਦੇ ਨੇ ਖੁੱਲ੍ਹ ਜਾਂਦਾ, ਕਿੰਨਾ ਔਖਾ ਖੁੱਲ੍ਹ ਰਿਹਾ ਮੇਰੇ ਤੇ। ਆ ਦੇਖੋ ਵਿੱਚ ਸਟਫਿੰਗ। ਇੱਕ ਸੈਕਿੰਡ।
ਯੰਮੀ ਆ।
ਆ ਦੇਖੋ ਸਟਫਿੰਗ।
ਯੰਮੀ ਆ। ਮੰਮਾ, ਯੰਮੀ ਆ।
ਹਾਂ ਪੁੱਤ, ਹਾਂ, ਯੰਮੀ ਹੈ। ਔਰ ਮੈਂ ਘੀ ਨਹੀਂ ਲਾਇਆ ਹੋਇਆ, ਜਿਵੇਂ ਤੁਹਾਨੂੰ ਮੈਂ ਦੱਸਿਆ। ਖੜ੍ਹ ਜਾ, ਗਰਮ ਪੁੱਤ ਹਲੇ। ਆ ਸਹਿਜਪ੍ਰੀਤ ਆ ਚੁੱਕੀ ਹੈ। ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ। ਸਹਿਜਪ੍ਰੀਤ ਲੱਗੀ ਰੋਟੀ ਖਾਣ। ਕਿ ਆਪਾਂ ਲੱਗੇ ਰੋਟੀ ਖਾਣ। ਆਏ ਪੁੱਤ ਤੇਰੀ ਬਿਨਾਂ ਮਿਰਚਾਂ ਵਾਲੀ।